ਹਾਂਜੀ, ਕੀ ਹਾਲ ਨੇ ਬਈ ਸਾਰਿਆਂ ਦੇ ਸੱਜਣ ਬੇਲੀ? ਹੋਰ ਠੀਕ ਠਾਕ ਬਈ ਸਾਰੇ? ਤੇ ਬਈ ਅੱਜ ਪਿੰਡ ਹਸਨਪੁਰ ਭਨੋੜ, ਜਿੱਥੇ ਇਕੱਠ ਰੱਖਿਆ ਗਿਆ ਸੀ, ਉੱਥੇ ਆਏ ਹੋਏ ਆ। ਕਰੋ ਚੈੱਕ ਵੀਡੀਓ ਤੇ ਆਪਣੇ ਚੈਨਲ ਨੂੰ ਬਈ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਵਧੀਆ ਲੱਗਿਆ ਬਈ ਇੱਥੇ ਜਾ ਕੇ। ਬਹੁਤ ਯਾਨੀ ਕਿ ਦੁਨੀਆ ਪਹੁੰਚੀ ਬਈ, ਸ਼ੌਂਕੀ ਭਰਾ ਸਾਰੇ ਆਏ ਜਿੰਨੇ ਵੀ ਸੀਗੇ, ਦੁਆਬੇ, ਮਾਝੇ, ਮਾਲਵੇ ਵਾਲੇ ਵੱਲੀਓਂ ਸਾਰੇ ਸੀਗੇ ਭਰਾ। ਬਹੁਤ ਯਾਨੀ ਕਿ ਇਕੱਠ ਹੋਇਆ। ਰੋਟੀ ਦਾ ਬਾਈ ਬੰਦੋਬਸਤ ਪੂਰਾ ਵਧੀਆ ਕੀਤਾ ਹੋਇਆ ਸੀ, ਖਾਣ ਪੀਣ ਵੱਲੋਂ ਕੋਈ ਕਮੀ ਪੇਸ਼ੀ ਨਹੀਂ ਛੱਡੀ ਗਈ। ਤੇ ਸਾਰੇ ਖਿਡਾਰੀ ਨਵੇਂ ਪੁਰਾਣੇ ਸਾਰੇ ਆਏ ਹੋਏ ਨੇ ਬਾਈ। ਅੱਗੇ ਦੀ ਅੱਗੇ ਤੁਹਾਨੂੰ ਕਰਾਉਂਦੇ ਆ ਸ਼ੌਂਕ, ਸਾਰੀ ਵੀਡੀਓ ਕਰਿਓ। ਤੇ ਜਿੰਨੇ ਵੀ ਭਰਾ ਜੁੜਦੇ ਆਪਣੇ ਨਾਲ, ਬਹੁਤ ਭਾਈ ਦਿਲੋਂ ਧੰਨਵਾਦ ਉਹਨਾਂ ਦਾ। ਤੇ ਆਪਣੇ ਚੈਨਲ ਨੂੰ ਅੱਗੇ ਵੀ ਸ਼ੇਅਰ ਕਰ ਦਿਆ ਕਰੋ। ਤੇ ਬਾਕੀ ਦੇਖੋ ਵੀਡੀਓ। ਨਾਲੇ ਹੋਰ ਵੀਰ ਆਉਂਦੇ ਪਏ ਸੀਗੇ, ਹੌਲੀ ਹੌਲੀ ਜੋੜੇ ਤੇ ਜਿਵੇਂ ਕਹਿ ਦਈਏ ਜੁੜੀ ਜਾਂਦੇ ਨਾਲ ਦੀ ਨਾਲ। ਤੇ ਬਹੁਤ ਯਾਨੀ ਕਿ ਇਕੱਠ ਹੋ ਗਿਆ ਸੀ। ਸਾਰਿਆਂ ਦਾ ਏਕਤਾ ਦੇਖ ਕੇ ਬਹੁਤ ਖੁਸ਼ੀ ਹੋਈ ਆ। ਇੱਦਾਂ ਹੀ ਸਾਰੇ ਭਰਾ ਰਲ ਮਿਲ ਕੇ ਰਿਹਾ ਕਰੋ, ਬਹੁਤ ਵਧੀਆ ਲੱਗਿਆ। ਤੇ ਬਾਈ ਹੁਣ ਸਾਰਿਆਂ ਨੂੰ ਇੱਕ ਹੀ ਰਿਕੁਐਸਟ ਬਾਰ-ਬਾਰ ਆ, ਕੋਈ ਵੀ ਕਬੂਤਰਾਂ ਦੀਆਂ ਯਾਨੀ ਕਿ ਮਰੇ ਹੋਏ, ਜ਼ੋਰ ਲੱਗੇ ਵਾਲੇ ਹੋਏ ਦੀ ਕੋਈ ਵੀ ਵੀਡੀਓ ਅਪਲੋਡ ਨਾ ਕਰੋ ਚੈਨਲਾਂ 'ਤੇ, ਨਾ ਆਪਦੇ ਪੇਜਾਂ 'ਤੇ, ਕਿਸੇ ਵੀ ਪਾਸੇ ਵੀਡੀਓ ਨਾ ਪਾਇਓ, ਠੀਕ ਆ। ਇਹ ਆਪਣਾ ਸ਼ੌਂਕ ਆ, ਬਹੁਤ ਵਧੀਆ ਵਾ। ਤੇ ਸਾਰੇ ਭਰਾ ਸ਼ੌਂਕੀ ਜਿੰਨੇ ਵੀ ਸੀਗੇ ਬਲਦਾਂ ਦੇ ਤੇ ਕੁੱਤਿਆਂ ਦੇ, ਬਾਈ ਘੋੜਿਆਂ ਦੇ, ਸਾਰੇ ਪਹੁੰਚੇ ਸੀਗੇ। ਤੇ ਆਪਣੇ ਕਬੂਤਰਬਾਜ਼ੀ ਵਾਲੇ ਵੀ ਸਾਰੇ ਵੀਰ ਸੀਗੇ। ਬਾਕੀ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਹੀ ਲੱਗ ਜਾਣਾ ਵਾ ਵੀ ਕਿੰਨਾ ਬੰਦਾ ਐਡ ਸੀਗਾ। ਤੇ ਬਾਕੀ ਬਹੁਤ ਵਧੀਆ ਯਾਨੀ ਕਿ ਬਾਈ ਬੰਦੋਬਸਤ ਭਰਾਵਾਂ ਨੇ ਬਹੁਤ ਵਧੀਆ ਕੀਤਾ ਹੋਇਆ ਸੀ, ਜਿਨ੍ਹਾਂ ਨੇ ਲੰਗਰ ਦੀ ਸੇਵਾ ਸਾਂਭੀ ਹੋਈ, ਬਹੁਤ ਵਧੀਆ ਨਿਭਾਈ ਆ। ਦਿਲੋਂ ਧੰਨਵਾਦ ਉਹਨਾਂ ਭਰਾਵਾਂ ਦਾ। ਤੇ ਬਾਕੀ ਆਪਣਾ ਸਾਰਾ ਹੀ ਏਕਤਾ ਦੇ ਵਿੱਚ ਰਹੋ, ਬਹੁਤ ਵਧੀਆ ਲੱਗਿਆ। ਤੇ ਸਭ ਤੋਂ ਬਾਈ ਵੱਡੀ ਗੱਲ ਇਹ ਆ ਕਿ ਜਿੰਨੇ ਵੀ ਭਰਾਵਾਂ ਨੇ ਸੇਵਾ ਨਿਭਾਈ ਬੱਸਾਂ ਦੀ ਬਾਈ, ਬਹੁਤ ਵਧੀਆ ਨਿਭਾਈ। ਬੱਸਾਂ ਤੱਕ ਬੁੱਕ ਕਰਾਤੀਆਂ ਤੇ ਕੋਈ ਗੱਡੀਆਂ 'ਚ ਆਏ, ਠੀਕ ਆ। ਤੇ ਕੋਈ ਬਾਈ ਇੱਕ ਬੰਦਾ ਤਾਂ ਟਰਾਲਾ ਹੀ ਲੈ ਕੇ ਆਇਆ ਵਾ, ਠੀਕ ਆ। ਉਹਦੇ ਵਿੱਚ ਹੁਣ ਦੇਖ ਲਓ ਕਿੰਨਾ ਬੰਦਾ ਐਡ ਹੋਣਾ ਵਾ। ਬਾਕੀ ਦੁਆਬੇ ਵੱਲੀਓਂ ਆਈਆਂ ਬੱਸਾਂ, ਮਾਨਸਾ ਵਾਲੇ ਵੱਲੀਓਂ ਆਈਆਂ ਬੱਸਾਂ, ਇੱਧਰ ਮਾਝੇ ਵਾਲੇ ਵੱਲੀਓਂ ਬੱਸਾਂ ਆਈਆਂ ਬਈ, ਤੇ ਆਪਣੇ ਇੱਧਰੋਂ ਲੁਧਿਆਣੇ ਵੱਲੀਓਂ ਬੱਸਾਂ ਆ ਗਈਆਂ। ਬਹੁਤ ਯਾਨੀ ਕਿ ਬਾਈ ਇਕੱਠ ਹੋਇਆ ਵਾ, ਬਹੁਤ ਭਰਾਵਾਂ ਦਾ ਏਕਾ ਸੀਗਾ। ਤੇ ਜਿਨ੍ਹਾਂ ਨੇ ਬਾਈ ਹੈਲਪ ਕੀਤੀ, ਦਿਲੋਂ ਧੰਨਵਾਦ ਉਹਨਾਂ ਦਾ ਵੀ, ਵੀਰਾਂ ਦਾ। ਬਹੁਤ ਵਧੀਆ ਸੇਵਾ ਨਿਭਾਈ ਆ। ਤੇ ਬਾਕੀ ਦੇਖੋ ਬੱਸਾਂ ਦੇ ਉੱਪਰ ਤੱਕ ਲੋਕ ਚੜ੍ਹੇ ਹੋਏ ਨੇ, ਬਹੁਤ ਇਕੱਠ ਸੀ।